ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ ਸੀ, ਉਹਨਾਂ ਤੋਂ 10 ਸਾਲ ਪਹਿਲਾਂ ਇਸੇ ਧਰਤੀ ਤੇ ਇੱਕ ਮਰਾਸੀ ਘਰਾਣੇ ਦੇ ਪਰਿਵਾਰ ਵਿੱਚ ਪਿਤਾ ਮੀਰ ਬਦਰਾ ਜੀ ਅਤੇ ਮਾਤਾ ਲੱਖੂ ਜੀ ਦੀ ਕੁੱਖੋਂ ਭਾਈ ਮਰਦਾਨਾ ਜੀ ਦਾ ਜਨਮ ਹੋਇਆ। ਗੁਰੂ ਨਾਨਕ ਦੇਵ ਜੀ ਦੇ ਸਦੀਵੀ ਸੰਗੀ ਸਾਥੀ, ਜੋ ਸਰੀਰਕ ਰੂਪ ਵਿੱਚ ਗੁਰੂ ਨਾਨਕ ਦੇਵ ਜੀ ਦੇ ਨਾਲ ਲਗਭਗ 54 ਸਾਲ ਵਿਚਰਦੇ ਰਹੇ। ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਦੇ ਪਰਮ ਪਿਆਰੇ ਸੇਵਕ, ਚੇਲੇ ਅਤੇ ਰਬਾਬੀ ਸਨ। ਬਚਪਨ ਤੋਂ ਹੀ ਆਪ ਰਾਗਾਂ ਦੇ ਵਿੱਚ ਰਬਾਬ ਵਜਾਉਂਦੇ ਸਨ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਸਤਾਨਾ। ਗੁਰੂ ਨਾਨਕ ਦੇਵ ਜੀ ਦੀਆਂ ਚਾਰਾਂ ਉਦਾਸੀਆਂ ਦੇ ਦੌਰਾਨ ਪਰਿਵਾਰ ਦੇ ਗਿਲੇ ਸ਼ਿਕਵੇ, ਭੁੱਖ, ਪਿਆਸ, ਪਹਾੜਾਂ, ਰੇਗਿਸਤਾਨਾਂ ਦੀ ਗਰਮੀ, ਸਰਦੀ ਦੇ ਵਿੱਚ ਆਪ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਾਥ ਨਹੀਂ ਛੱਡਿਆ। ਜਦੋਂ ਗੁਰੂ ਨਾਨਕ ਦੇਵ ਜੀ ਦਾ ਨਿਵਾਸ ਸੁਲਤਾਨਪੁਰ ਲੋਧੀ ਸੀ, ਉੱਥੇ ਵੀ ਆਪ ਅਕਸਰ ਗੁਰੂ ਜੀ ਨੂੰ ਮਿਲਣ ਵਾਸਤੇ ਜਾਇਆ ਕਰਦੇ ਸਨ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਗਾਈ ਹੋਈ ਤਾਂ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਿਹਾ, ਮਹਾਰਾਜ, ਆਪ ਜੀ ਦੀ ਸਗਾਈ ਹੋਈ ਹੈ, ਤੁਸੀਂ ਸਭ ਦੀਆਂ ਝੋਲੀਆਂ ਭਰਦੇ ਹੋ, ਮੈਨੂੰ ਵੀ ਵਧਾਈ ਦੀ ਕੀਮਤ ਦੀ ਦਾਤ ਦੇਵੋ। ਗੁਰੂ ਜੀ ਨੇ ਕਿਹਾ, ਮਰਦਾਨਿਆ, ਜੋ ਮੈਂ ਤੈਨੂੰ ਦਾਤ ਦੇਵਾਂਗਾ, ਤੂੰ ਉਸ ਦਾ ਇਤਰਾਜ਼ ਤਾਂ ਨਹੀਂ ਕਰੇਂਗਾ ਕਿ ਮੈਨੂੰ ਇਹ ਕੀ ਦੇ ਦਿੱਤਾ? ਭਾਈ ਮਰਦਾਨਾ ਜੀ ਨੇ ਕਿਹਾ, ਆਪ ਜੋ ਵੀ ਦੇਵੋਗੇ, ਮੈਂ ਆਪਣੇ ਧੰਨ ਭਾਗ ਸਮਝ ਕੇ ਆਪਣੀ ਝੋਲੀ ਦੇ ਵਿੱਚ ਪਵਾਵਾਂਗਾ। ਮਹਾਰਾਜ ਨੇ ਵਚਨ ਕੀਤਾ, ਤੈਨੂੰ ਰਾਗ ਵਿੱਦਿਆ ਬਖਸ਼ੀ, ਤੈਨੂੰ ਪਰਮਾਤਮਾ ਦੀ ਸਿਫਤ ਸਲਾਹ ਬਖਸ਼ੀ। ਅੱਜ ਤੋਂ ਬਾਅਦ ਤੁਸੀਂ ਸਾਡਾ ਘਰ ਛੱਡ ਕੇ ਕਿਸੇ ਦੇ ਦਰ ਤੇ ਮੰਗਣ ਨਹੀਂ ਜਾਣਾ। ਭਾਈ ਮਰਦਾਨਾ ਜੀ ਨੇ ਕਿਹਾ, ਜੇ ਤੁਸੀਂ ਸਾਡਾ ਖਿਆਲ ਰੱਖੋਗੇ ਤਾਂ ਸਾਨੂੰ ਹੋਰ ਕਿਧਰੇ ਮੰਗਣ ਦੀ ਲੋੜ ਨਹੀਂ। ਗੁਰੂ ਜੀ ਨੇ ਕਿਹਾ, ਜਿਸ ਸਰੀਰ ਨੂੰ ਪਰਮਾਤਮਾ ਨੇ ਪੈਦਾ ਕੀਤਾ ਹੈ, ਉਸ ਦਾ ਆਹਾਰ, ਉਸ ਦਾ ਭੋਜਨ ਪਹਿਲਾਂ ਪੈਦਾ ਕੀਤਾ ਜਾਂਦਾ ਹੈ। ਭਾਈ ਮਰਦਾਨਾ ਜੀ ਨੇ ਸੱਤ ਵਚਨ ਕਹਿ ਕੇ ਗੁਰੂ ਜੀ ਦੇ ਵਚਨਾਂ ਨੂੰ ਨਿਭਾਇਆ। ਚੌਥੀ ਉਦਾਸੀ ਤੋਂ ਵਾਪਿਸ ਆਉਣ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਮੁਸਕਰਾ ਕੇ ਪੁੱਛਿਆ, ਮਰਦਾਨਿਆ, ਤੂੰ ਬਾਰ-ਬਾਰ ਕਹਿਣਾ ਹੈ ਮੈਂ ਆਪਣੇ ਘਰ ਜਾਣਾ ਹੈ, ਮੈਂ ਆਪਣੇ ਘਰ ਜਾਣਾ ਹੈ, ਭੇਜ ਦਈਏ ਤੈਨੂੰ ਤੇਰੇ ਘਰ? ਭਾਈ ਮਰਦਾਨਾ ਜੀ ਗੁਰੂ ਜੀ ਦਾ ਭਾਵ ਸਮਝ ਗਏ। ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਕਿਹਾ, ਮੈਂ ਤੁਹਾਡੇ ਨਾਲ ਹੀ ਜਾਣਾ ਹੈ। ਗੁਰੂ ਜੀ ਨੇ ਕਿਹਾ, ਨਹੀਂ ਮਰਦਾਨਿਆ, ਤੂੰ ਸਾਡੇ ਤੋਂ ਪਹਿਲੇ ਜਾਣਾ ਹੈ। ਭਾਈ ਮਰਦਾਨਾ ਜੀ ਦਾ ਅਕਾਲ ਚਲਾਣਾ ਅਫਗਾਨਿਸਤਾਨ ਦੇ ਕੁਰਮ ਦਰਿਆ ਦੇ ਕਿਨਾਰੇ ਕੁਰਮ ਨਗਰ ਦੇ ਵਿੱਚ ਹੋਇਆ। ਅਕਾਲ ਚਲਾਣੇ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਪੁੱਛਿਆ, ਤੁਹਾਡੇ ਅਕਾਲ ਚਲਾਣੇ ਤੋਂ ਬਾਅਦ ਤੁਹਾਡਾ ਸੰਸਕਾਰ ਤੁਹਾਡੇ ਧਰਮ ਦੇ ਮੁਤਾਬਕ ਦੇਹ ਨੂੰ ਦਫਨ ਕਰਕੇ ਕਬਰ ਬਣਾ ਦਈਏ? ਤਾਂ ਭਾਈ ਮਰਦਾਨਾ ਜੀ ਨੇ ਕਿਹਾ, ਮੇਰੀ ਆਤਮਾ ਸਰੀਰ ਰੂਪੀ ਸਮਾਧ ਦੇ ਵਿੱਚੋਂ ਨਿਕਲ ਜਾਵੇਗੀ, ਫਿਰ ਉਸ ਨੂੰ ਪੱਥਰਾਂ ਦੀ ਸਮਾਧ ਦੇ ਵਿੱਚ ਬੰਦ ਨਾ ਕਰਿਓ। ਭਾਈ ਮਰਦਾਨਾ ਜੀ ਆਪਣੇ ਅਖੀਰੀ ਸਵਾਸ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਤਿਆਗ ਕੇ 13 ਮੱਘਰ 1591 ਬਿਕਰਮੀ ਸੰਮਤ ਨੂੰ ਸੱਚਖੰਡ ਪਿਆਣਾ ਕਰ ਗਏ। ਗੁਰੂ ਨਾਨਕ ਦੇਵ ਜੀ ਨੇ ਵੱਡੇ ਭਾਗਾਂ ਵਾਲੇ ਭਾਈ ਮਰਦਾਨਾ ਜੀ ਦਾ ਆਪਣੇ ਹੱਥੀਂ ਅੰਤਮ ਸੰਸਕਾਰ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।